NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਜਨਕਪੁਰੀ ਮੇਨ ਮਾਰਕੀਟ ਗੋਪਾਲ ਮੰਦਿਰ ਕਮੇਟੀ ਵੱਲੋਂ ਤੁਲਸੀ ਮਾਤਾ ਦਾ ਵਿਆਹ ਸਮਾਰੋਹ ਭਗਵਾਨ ਠਾਕੁਰ ਜੀ ਸਾਲੀਗ੍ਰਾਮ ਨਾਲ ਧੂਮ-ਧਾਮ ਨਾਲ ਕਰਵਾਇਆ ਗਿਆ। ਜਨਕਪੁਰੀ ਗੋਪਾਲ ਮੰਦਿਰ ਤੋਂ ਠਾਕੁਰ ਜੀ ਸਾਲੀਗ੍ਰਾਮ ਜੀ ਦੀ ਬਰਾਤ ਲੈ ਕੇ ਜਮਾਲਪੁਰ ਬਾਂਸਲ ਅਗਰਵਾਲ ਪਰਿਵਾਰ ਦੇ ਘਰ ਪਹੁੰਚੀ, ਜਿੱਥੇ ਬਾਂਸਲ ਅਗਰਵਾਲ ਵੱਲੋਂ ਤੁਲਸੀ ਮਾਤਾ ਦੇ ਵਿਆਹ ਸਮਾਰੋਹ ਤੋਂ ਪਹਿਲਾਂ ਔਰਤਾਂ ਵੱਲੋਂ ਤੁਲਸੀ ਮਾਤਾ ਦੀ ਪੂਜਾ ਕੀਤੀ ਗਈ ਅਤੇ ਬਾਅਦ 'ਚ ਤੁਲਸੀ ਵਿਆਹ ਪੂਰੇ ਰੀਤੀ ਰਿਵਾਜਾਂ ਅਨੁਸਾਰ ਪੂ- ਬੜੀ ਧੂਮ-ਧਾਮ ਨਾਲ ਕੀਤਾ ਗਿਆ। ਅਗਰਵਾਲ ਪਰਿਵਾਰ ਨੇ ਤੁਲਸੀ ਮਾਤਾ ਦਾ ਕੰਨਿਆਦਾਨ ਕੀਤਾ ਅਤੇ ਬਾਅਦ 'ਚ ਪ੍ਰਸ਼ਾਦ ਵੀ ਵੰਡਿਆ। ਇਸ ਮੌਕੇ ਪੰਡਿਤ ਅਰੁਣ ਸ਼- ਕੁਮਾਰ, ਪੂਜਾ ਪੰਡਤਾਣੀ, ਮੋਨੂ ਕੁਮਾਰ ਸ਼ਰਮਾ, ਰਮੇਸ਼ ਕੁਮਾਰ, ਕੇਸ਼ਵ ਪਾਰਸ, ਮੁਨੀਸ਼ ਤਾਇਲ, ਕੋਮਲ ਭੂਆ, ਮੀਨੂ ਤਾਇਲ, ਮਨੀ ਚੰਦਾ, ਮੰਜੂ, ਸੁਮਨ, ਸਨੇਹ, ਸ਼ੀਖਾ, ਗੋਪਾਲ ਕੁਮਾਰ, ਬੌਬੀ, ਗੌਰਵ, ਅੰਕਿਤ, ਬਲਵਿੰਦਰ ਸਿੰਘ, ਬਿਨੇ ਕੁਮਾਰ, ਦਵਿੰਦਰ ਸਿੰਘ, ਅਰੁਣ ਕੁਮਾਰ, ਜਗਤਾਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।